ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਨਾਲ ਲੱਗਿਆ ਵੀਰੇ ਘੰਟੀ ਦਾ ਬਟਨ ਪ੍ਰੈਸ ਕਰ ਲਓ, ਉਹਦੇ ਨਾਲ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਵੀਰੇ ਪਿੰਡ ਨਰੂਆਣਾ, ਨੇੜੇ ਬਠਿੰਡਾ, ਤਹਿਸੀਲ ਵੀ ਬਠਿੰਡਾ। ਤਿੰਨ ਨਗ ਵਿਕਾਊ ਆ ਵੀਰੇ। ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਵੀਰੇ?
ਹਾਂਜੀ, ਬਹੁਤ ਵਧੀਆ ਜੀ।
ਕਿਵੇਂ ਕੰਮ ਕਾਰ, ਵਧੀਆ?
ਬਹੁਤ ਵਧੀਆ ਬਾਈ ਜੀ।
ਠੀਕ ਹੈ ਵੀਰੇ, ਨੰਬਰ ਬੋਲੋ।
82642 ਜੀ।
ਓਕੇ।
56861 ਬਾਈ।
ਦੁਬਾਰਾ ਫੇਰ ਰਿਪੀਟ ਕਰ ਦਿਓ।
82642 56861।
ਓਕੇ ਜੀ, ਤੇ ਪਿੰਡ?
ਪਿੰਡ ਨਰੂਆਣਾ ਬਾਈ, ਤਹਿਸੀਲ ਬਠਿੰਡਾ, ਜ਼ਿਲ੍ਹਾ ਬਠਿੰਡਾ।
ਠੀਕ ਹੈ ਵੀਰੇ।
ਆਪਣੇ ਪਿੰਡ ਬਾਈ ਡਰਾਈਵਿੰਗ ਲਾਇਸੈਂਸ ਆਪਣੇ ਪਿੰਡ ਹੀ ਬਣਦੇ ਆ ਇੱਥੇ।
ਵੀਰੇ ਕੈ ਦਿਨ ਹੋ ਗਏ ਤੈਨੂੰ ਫੋਨ ਕਰੀ ਜਾਂਦੇ ਨੂੰ ਮੈਨੂੰ?
ਮੈਨੂੰ ਚੌਥਾ ਦਿਨ ਆ ਬਾਈ ਅੱਜ ਸਹੀ ਦਾ।
ਠੀਕ ਹੈ, ਟਾਈਮ ਮੇਰੇ ਕੋਲ ਬਹੁਤ ਘੱਟ ਮਿਲਦਾ ਤੇ ਦੂਰ ਥੋੜਾ ਜਿਹਾ ਪੈ ਜਾਂਦਾ, ਇੱਕ ਤਾਂ ਲੰਮਾ ਪੈਂਡਾ ਕਰਕੇ ਆਇਆ ਤਾਂ ਤੇ ਤਹਿਸੀਲ ਵੀ ਬਠਿੰਡਾ ਆ ਗਈ ਪਿੰਡ, ਇਹ ਜਿੱਥੇ ਪਲੇਟਾਂ ਲੱਗਦੀਆਂ ਉਹੀ ਪਿੰਡ ਨੇ ਇਹ?
ਹਾਂਜੀ ਹਾਂਜੀ ਬਾਈ, ਹਾਂਜੀ ਬਾਈ। ਹਾਂਜੀ ਬਾਈ। ਇਹ ਹਾਂ ਬਾਈ, ਨੰਬਰ ਪਲੇਟਾਂ ਆਪਣੇ ਇੱਥੇ ਲੱਗਦੀਆਂ ਗੀਆਂ, ਨਾਲ ਹੀ ਸਨ ਸਿਟੀ ਹੈਗੀ। ਜਦੋਂ ਨਵੀਂ ਸ਼ਾਹ ਇਹ ਬਾਦ ਰੋਡ ਤੇ ਪਹਿਲਾ ਪਿੰਡ ਆ ਬਾਈ ਆਪਣਾ।
ਠੀਕ ਆ ਵੀਰੇ, ਪਹਿਲਾ ਪਿੰਡ। ਤੇ ਵੀਰੇ ਅੱਜ ਆਪਾਂ ਤਿੰਨ ਪਸ਼ੂ ਦਿਖਾਉਣੇ ਹੈਗੇ, ਦੋ HF ਨਸਲ ਦੀਆਂ ਵਹਿੜਾਂ ਆ ਗਈਆਂ।
ਹਾਂ, ਤਿੰਨ ਬਾਈ। ਦੋ HF ਹੈ ਬਾਈ ਤੇ ਇੱਕ ਦੇਸੀ ਹੈ।
ਠੀਕ ਹੈ, ਠੀਕ। ਜਿਹੜੀ ਆਪਾਂ ਪਹਿਲੇ ਨੰਬਰ ਤੇ ਤੇਰੀ ਵਹਿੜ ਦੇਖੀ ਜਾਂਦੇ ਹੈਗੇ, ਕਿਹੜਾ ਸੂਆ ਸੂਈ ਵੀ ਆ?
ਹਾਂ ਬਾਈ। ਇਹ ਬਾਈ ਤੀਜੇ ਸੂਆ ਪਿਆ ਆਪਾਂ ਨੂੰ, ਆਪਣੇ ਕੋਲੇ ਆਈ ਆ ਇਹ, ਮੰਨ ਕੇ ਚਲੋ ਵੀ ਗਾਂਹ ਤੋਂ ਲਿਆਂਦੀ ਸੀਗੀ।
ਠੀਕ ਆ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਡੇਢ ਕੁ ਮਹੀਨਾ ਹੋ ਗਿਆ ਬਾਈ।
ਆ ਬੱਚਾ ਕਿਹੜਾ ਦਾ?
ਆਹ ਸੂਆ ਬਾਈ, ਬੱਚੀ ਹੈ।
ਆ ਬੱਚਾ ਵੀਰੋ ਕਰ ਲਓ ਚੈੱਕ, ਬੱਚੀ ਮਗਰ ਆ ਗਈ। ਬਾਈ ਨੇ ਸਹੀ ਗੱਲ ਕਰੀ ਆ, ਵਾਕਈ 1.5 ਮਹੀਨਾ HF ਨਸਲ ਦੀ ਬੱਚੀ ਆ ਗਈ ਤੇ ਵਹਿੜ ਵੀ HF ਨਸਲ ਦੀ ਹੈਗੀ, ਪੂਰੀ ਚੰਗੀ।
ਹਾਂ,
ਤੇ ਵੀਰੇ ਦੁੱਧ ਕਿੰਨਾ ਰੈਡੀ ਆ ਇਹ ਥੱਲੇ?
ਇਹਦੇ ਦੁੱਧ ਬਾਈ ਤੁਹਾਨੂੰ ਨਾ 13 ਲੀਟਰ, ਮੈਂ ਚਾਰ ਡੰਗ ਚੋਲਿਓ ਬੇਸ਼ੱਕ। ਠੰਡੀ ਸੀਲ ਆ ਬਾਈ ਇਹ ਪੂਰੀ ਵਧੀਆ।
ਠੀਕ ਆ ਵੀਰੇ, ਧਾਰਾਂ ਮਾਰ ਦੇ ਜੇ ਮਰਾ ਲੂਗੀ ਤਾਂ ਮਾਰ ਦੇ, ਦੋਨਾਂ ਹੱਥਾਂ ਨਾਲ।
ਮਾਰ ਦੂੰਗੀ ਬਾਈ।
ਆ ਦੇਖੋ ਜੀ, ਧਾਰਾਂ ਧੂਰਾਂ ਕਰ ਲਓ ਚੈੱਕ। ਮੈਂ ਕਿਆ ਬਾਤ ਆ, ਧਾਰ ਤਾਂ ਨਲਕੇ ਵਾਂਗੂ ਵਰਦੀ ਆ,
ਇਹਦਾ ਬਾਈ ਬਹੁਤ ਠੰਡੀ ਸੀਲ ਆ, ਦੋਨੇ ਪਾਸੇ ਬੈਠ ਕੇ।
ਧਾਰਾਂ ਵੱਜਦੀਆਂ ਗਵਾਂਢੀਆਂ ਦੇ ਘਰੇ ਸੁਣਦੀਆਂ।
ਹਾਂ, ਮੈਂ ਤੇ ਮਾਤਾ ਦੋਨੇ ਪਾਸੇ ਬੈਠ ਕੇ ਚੋਣੇ ਬਾਈ।
ਟਾਈਮ ਵੀਰੇ ਉਸ ਹਿਸਾਬ ਨਾਲ ਨੋਟ ਕਰ ਲਿਓ, ਆਥਣ ਨੂੰ ਇਹਨੇ ਬਾਲ ਢਿੱਲਾਂ ਕੱਢ ਲੈਣੀਆਂ, 12 ਕੁ ਵਜੇ ਦਾ ਟਾਈਮ ਆ ਤੇ ਆਥਣੇ ਟਾਈਮ ਤੇ ਆਪਾਂ ਤੋਂ ਆਇਆ ਨਹੀਂ ਜਾਂਦਾ ਇੰਨੀ ਦੂਰ। ਬਾਈ ਕਹਿੰਦਾ ਦੋ ਟਾਈਮ ਚੋ ਕੇ ਲੈ ਜਾਣ ਪਾਉਂਦੀ।
ਹਾਂ ਬਾਈ, ਤਸੱਲੀ ਕਰਕੇ ਆਪਦੀ ਜਦੋਂ
ਤੇ ਮੁੱਲ ਇਹਨਾਂ ਦਾ ਡਿਮਾਂਡ ਸਾਰੀਆਂ ਦੀ ਫੋਨ ਤੇ ਹੋਊ, ਹੋਊ ਜਮਾ ਜਾਇਜ਼।
ਹਾਂ ਬਾਈ, ਹਾਂ ਬਾਈ, ਜਾਇਜ਼।
ਖੋਲ ਲਾ ਵੀਰੇ, ਤੋੜ ਕੇ ਦਿਖਾ ਦੇ ਇਹਨੂੰ, ਖੋਲ। ਆ ਦੇਖੋ ਵੀਰੋ, ਨੇੜੇ ਤੋਂ ਕਰ ਲਓ ਚੈੱਕ ਥਣ ਲੇਵਾ ਇਹਦਾ। ਤੇ ਦੁੱਧ ਬਾਈ ਦਾ ਕਹਿਣਾ ਗਾ ਵੀ 13-14 ਲੀਟਰ ਰੈਡੀ ਹੈਗਾ, ਹੋਰ ਵੀ ਵੱਧ ਜੂਗੀ ਦੁੱਧ। ਤੋਰੀ ਵੀਰੇ ਲੰਮੀ, ਆਹ ਕਰੋ ਜੀ ਚੈੱਕ। ਸੂਆ ਤੀਜਾ ਤੇ ਪੂਰੀ ਹੋਈ ਚੰਗੀ।
ਹਾਂ,
ਮੋੜ ਲਿਆ ਵੀਰੇ। ਇਹ ਤੁਹਾਨੂੰ ਪਹਿਲੇ ਨੰਬਰ ਆਈ ਦਿਖਾਤੀ, ਧਾਰਾਂ ਚੈੱਕ ਕਰਾਤੀਆਂ, ਮਗਰ ਬੱਚੀ। ਮੁੱਲ ਬਾਈ ਫੋਨ ਤੇ ਕਰੂਗਾ, ਹੋਊ ਜਮਾ ਜਾਇਜ਼ ਤੇ ਪੂਰੀ ਹੋਈ ਚੰਗੀ ਕੁਆਲਿਟੀ ਆ। ਸਾਂਭ ਲਓਗੇ ਤੇ ਦੁੱਧ ਪੀ ਲਓਗੇ, ਪੂਰੀ ਵਧੀਆ। ਆਹ ਕਰ ਲਓ ਜੀ ਚੈੱਕ ਥਣ ਲੇਵਾ, ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾਉਣਾ ਫਿਰ ਇਹਦਾ। ਆਹ ਦੇਖੋ ਜੀ, ਮੂਹਰਲੇ ਛੱਡੋ, ਮੈਂ ਤੁਹਾਨੂੰ ਥਣ ਇਹਨਾਂ ਚੈੱਕ ਕਰਾਉਣਾ। ਆਹ ਦੇਖੋ, ਠੀਕ ਹੈ ਵੀਰੇ, ਠੰਡੀ ਬਹੁਤ ਜ਼ਿਆਦਾ ਆ ਤੇ ਪੂਰੀ ਹੋਈ ਚੰਗੇ।
ਠੰਡੀ ਹੈ ਬਾਈ।
ਮੁੱਲ ਫੋਨ ਤੇ। ਹੁਣ ਵੀਰੇ 2 ਨੰਬਰ ਵਾਲੀ ਜਿਹੜੀ ਤੇਰੇ HF ਨਸਲ ਦੀ ਵਹਿੜ ਹੈਗੀ, ਇਹ ਕਿਹੜਾ ਸੂਆ ਸੂੰਦੀ ਆ ਇਹ?
ਹਾਂਜੀ ਬਾਈ। ਇਹ ਬਈ ਤੀਜਾ ਸੂਈ ਇਹ ਦੱਸੀ ਸੀਗੀ ਸਾਨੂੰ, ਮੈਂ ਰਿਸ਼ਤੇਦਾਰੀ ਚੋਂ ਲਿਆਂਦੀ ਆ ਇਹਦਾ।
ਓਕੇ ਓਕੇ, ਤੀਜਾ ਸੂਆ।
ਹਾਂ, ਬਰੂਟ ਦਾ ਸੀਮਨ ਆਖਿਆ ਉਹਨਾਂ ਨੇ।
ਕਿੰਨੇ ਦਿਨ ਬਾਕੀ ਆ?
ਇਹਦੇ ਬਈ ਲੈ ਜੂ ਇਹ 10 ਕੁ ਦਿਨ। ਤੇ ਹਾਂ, ਠੰਡੀ ਸੀਲ ਹੈ ਬਈ ਇਹ ਵੀ ਪੂਰੀ ਵਧੀਆ।
10 ਕੁ ਦਿਨ। ਕਿੰਨਾ ਦੁੱਧ ਦਿੱਤਾ ਵਾ ਦੂਜੇ ਸੂਏ ਦਾ?
ਇਹਨੇ 25 ਲੀਟਰ ਆਖਿਆ ਆਪਾਂ ਨੂੰ ਬਈ ਪੀਕ ਤੇ, ਮੇਰੇ ਕੋਲ 6.5 ਮਹੀਨੇ ਦੀ ਗੱਭ ਆਈ ਸੀ ਇਹ, ਤੇ 14 ਲੀਟਰ ਦੁੱਧ ਉਦੋਂ ਹੈਗਾ ਸੀਗਾ।
ਠੀਕ ਆ, ਜਾਣੀ ਦਿੱਤਾ ਇਹਨੇ।
ਹਾਂ,
ਤੇ ਐਤਕੀ ਕਿੰਨਾ ਕੱਢ ਦੂ ਤੇਰੇ ਹਿਸਾਬ ਨਾਲ?
ਐਤਕੀ ਮੇਰੇ ਖਿਆਲ 'ਚ ਬਾਈ 28 ਤੋਂ 30 ਦੇ ਨੇੜੇ ਤਾਂ ਹੋਣਾ ਚਾਹੀਦਾ।
ਚੱਲ ਆਪਾਂ ਜੱਟ ਸੌਦਾ ਲੈ ਕੇ 26 ਕਿਲੋ ਤਾਂ ਕੱਢੂਗੀ ਨਾ?
26, ਹਾਂ ਮੌਜ ਨਾਲ ਬਈ।
ਠੀਕ ਆ ਵੀਰੇ, ਤੋਰੀ ਵੀਰੇ। ਤੇ ਦਿਨ ਕਿੰਨੇ ਕੱਢੂਗੀ?
ਦਿਨ ਲੈ ਜੂ ਬਈ ਮੇਰੇ ਖਿਆਲ 'ਚ ਇਹ ਹਫ਼ਤੇ 10 ਦਿਨ ਦੇ ਨੇੜੇ।
ਓਕੇ ਓਕੇ, ਆ ਦੇਖੋ ਜੀ, ਕਰ ਲਓ ਚੈੱਕ। ਸੂਆ ਕਿਹੜਾ ਆ ਗਿਆ?
ਤੀਜਾ ਬਈ।
ਤੀਜਾ। ਰੇ ਨਾਲ ਬਾਈ ਦੀਆਂ ਜਮਾਂ ਜੈਨੂਅਨ ਗੱਲਾਂ, ਕੋਈ ਐ ਨਹੀਂ, ਨਹੀਂ ਤਾਂ ਵਪਾਰੀਆਂ ਦਾ ਦੂਜੇ ਤੋਂ ਨਹੀਂ ਵਾਧਾ ਹੁੰਦਾ।
ਬਈ ਕੱਲ ਨੂੰ ਆਪਣੇ ਹਨਾ ਕੋਲੇ ਤੇ ਆ ਕੇ ਬੰਦਾ ਰੌਲਾ ਪਾਵੇ, ਉਹਦੇ ਨਾਲ ਸਵਾਦ ਵਾਲੀ ਗੱਲ ਨਹੀਂ ਗੀ ਹਨਾ।
ਹਾਂ, ਇਹ ਤਾਂ ਤੁਹਾਡੀ ਗੱਲ ਸਹੀ ਹੈ। ਤੇ ਮੁੱਲ ਇਹਦਾ ਵੀ ਫੋਨ ਤੇ ਹੋਊ ਜਮਾਂ ਜਾਇਜ਼। ਪੂਰੀ ਚੰਗੀ ਵਹਿੜ, HF ਨਸਲ ਆ ਗਈ ਤੇ ਪੂਰੀ ਹੋਈ ਚੰਗੀ।
ਜਾਇਜ਼ ਕਰਾਂਗੇ ਬਈ।
ਤੇ ਇਹਦੀ ਵੀ ਡਿਮਾਂਡ ਫੋਨ ਤੇ ਹੋਊ ਹਨਾ।
ਹਾਂ ਬਈ।
ਤੇ ਇੱਕ ਵੀਰੇ ਆ ਤੋਹਫਾ ਦੇਸੀ ਨਸਲ ਦਾ ਗਾ, ਇਹਦੀ ਕੀ ਡਿਟੇਲ ਆ?
ਹਾਂ ਬਈ, ਇਹ ਵੀ ਬਈ ਇਹ ਨਾ ਆਪਾਂ ਨੂੰ ਇਹ ਲਿਆਂਦੇ ਨੂੰ ਹੋ ਗਏ 3-4 ਕੁ ਦਿਨ ਹੀ ਹੋਇਆ, ਉਹ 3 ਦਿਨ ਦੀ ਸੂਈ ਗਈ ਸੀ।
ਅੱਛਾ,
ਬਸ ਮੰਨ ਕੇ ਚਲੋ ਅੱਜ 8-9 ਦਿਨ ਹੋ ਗਏ ਹੋਣੇ ਆ।
ਦੁੱਧ ਕਿੰਨਾ ਕੁ ਰੈਡੀ ਆ?
5 ਕਿਲੋ ਦੁੱਧ ਆ ਬਈ ਇਹ।
ਕਿਹੜੇ ਥਣੋਂ ਤੇ ਅੱਲਾ ਵੀਰੇ ਇਹ?
ਇਹ ਪਿਛਲੇ ਥਣੋਂ ਬਈ ਇਹ ਨਾ ਜਮਾਂਦਰੂ ਤਿਲ ਗਈ ਆਪਾਂ ਨੂੰ।
ਸੀਲ ਠੰਡੀ ਬਹੁਤ ਆ।
ਹਾਂ, ਪੂਰੀ ਵਧੀਆ ਬਈ। ਮੈਂ ਤੇ ਮਾਤਾ ਇਹਨੂੰ ਦੋਨੇ ਪਾਸੇ ਬੈਠ ਕੇ ਅਸੀਂ ਚੋਂਦੇ ਹਾਂ।
ਠੀਕ ਆ ਵੀਰੇ, ਠੀਕ ਆ, ਠੀਕ। ਦੁੱਧ ਕਿੰਨਾ ਰੈਡੀ ਆ ਹੁਣ?
ਇਹਦੇ ਥੱਲੇ ਬਈ 5 ਕਿਲੋ ਦੁੱਧ ਆਪਾਂ ਤੁਲਮਾ ਦੇ ਦਿਆਂਗੇ, ਭਲਾ ਚਾਰ ਡੰਗ ਚੋਲੇ
ਤੇ ਇਹਦਾ ਮੁੱਲ ਕੀ ਆ ਗਿਆ?
ਇਹ ਤਾਂ ਬਈ 14,000 ਰੁਪਏ ਤੱਕ ਆਪਾਂ ਦੇ ਦਾਂਗੇ।
ਠੀਕ ਆ।
ਹਾਂ
ਤੇ ਦੁੱਧ ਜਾਣੀ ਚਿੱਟਾ ਮੱਝਾਂ ਵਰਗਾ ਹੋਊ ਵੀਰੇ, ਦੁੱਖ ਤੋੜ ਦੂਗਾ ਜਿਹਨੇ ਘਰੇ ਪੀਣ ਨੂੰ ਰੱਖਣੀ ਹੈਗੀ।
ਹਾਂ, ਜਮਾ ਬਈ ਗਾਰਾ ਪੂਰਾ।
ਡਾਕਟਰ ਵੀ ਦੱਸਦੇ ਆ ਇਹਨਾਂ ਦਾ ਦੁੱਧ, ਸੀਲ ਠੰਡੀ ਆ ਪੂਰੀ, ਬੰਨ ਵਾਲੀ ਹੈਗੀ। ਦੇਸੀ ਨਸਲ ਆ ਗਈ ਆਪਣੀ ਪੁਰਾਣੀ ਜਿਹੜੀ ਪਹਿਲਾਂ ਹੁੰਦੀ ਸੀਗੀ।
ਮੇਰਾ ਬੇਟਾ ਬਈ 2 ਸਾਲ ਦਾ, ਉਹਦੇ ਵਾਸਤੇ ਮੈਂ ਉਂਝ ਲਿਆਂਦੀ ਸੀ ਸਪੈਸ਼ਲ, ਤੇ ਮਾਂ ਚੱਲ ਜੇ ਖੜੀ ਇਹਦਾ ਅੰਨ ਪਾਣੀ ਲਿਖਿਆ ਹੋਇਆ ਤਾਂ ਖੜੀ ਹੈ।
ਓਕੇ ਵੀਰੇ, ਠੀਕ ਆ ਵੀਰੇ।
ਨਹੀਂ ਹਾਂ ਕੋਈ ਚੱਕਰ ਨਹੀਂ।
ਤੀਜੇ ਨੰਬਰ ਤੇ ਤੁਹਾਨੂੰ ਦੇਸੀ ਦਿਖਾਤੀ, 5 ਕਿਲੋ ਦੁੱਧ ਰੈਡੀ ਆ, ਮੁੱਲ 14,000 ਇਹਦਾ। ਤੇ ਦੂਜੇ ਨੰਬਰ ਤੇ ਤੁਹਾਨੂੰ ਦਿਖਾਤੀ ਪੂਰੀ ਵਧੀਆ HF ਨਸਲ ਦੀ, ਦਿਨ ਬਾਕੀ ਹੈਗੇ, ਦੁੱਧ ਮਿਲਕ ਕੰਪੈਸਿਟੀ 25 ਪਲੱਸ ਰਹੂਗੀ। ਤੇ ਇੱਕ ਵੀਰੇ ਤੁਹਾਨੂੰ ਆਹ ਦਿਖਾਤੀ ਸੂਈ ਸਵਾਈ, ਪੂਰੀ ਚੰਗੀ ਬੈੜ ਹੈਗੀ ਤੇ ਦੁੱਧ 14 ਤਾਂ 13 ਰੈਡੀ ਆ। ਬਾਈ ਕਹਿੰਦਾ ਦੋਨੇ ਟਾਈਮ ਹੀ ਚੋ ਕੇ ਲੈਣਾ। ਆ ਜਾ ਵੀਰੇ ਨੇੜੇ ਮੜਿਆ ਫੇਰ।
ਹਾਂਜੀ ਬਈ।
ਪਿੰਡ ਫੇਰ ਬੋਲਦੇ ਵੀਰੇ।
ਪਿੰਡ ਨਰੂਆਣਾ ਬਾਈ, ਤਹਿਸੀਲ ਬਠਿੰਡਾ, ਜ਼ਿਲ੍ਹਾ ਬਠਿੰਡਾ, ਬਾਦਲ ਰੋਡ ਤੇ ਪਹਿਲਾ ਪਿੰਡ ਆਪਣਾ, ਬਠਿੰਡੇ ਤੋਂ 5-6 ਕਿਲੋਮੀਟਰ ਆ।
ਹਾਂਜੀ, ਓਕੇ ਵੀਰੇ। ਤੇ ਨੰਬਰ?
ਨੰਬਰ 82642 ਜੀ, 56861।
ਓਕੇ ਵੀਰੇ। ਤਿੰਨ ਵੈੜਾਂ ਸੀ ਵੀਰੇ, ਤਿੰਨੇ ਤੁਹਾਨੂੰ ਦਿਖਾਤੀਆਂ। ਤੇ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।